ਅੱਜ ਜਿਹੜਾ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਤੁਹਾਨੂੰ ਇਨਵਾਈਟ ਕੀਤਾ ਇਹਦੇ ਵਿੱਚ ਪਿੱਛੇ ਜਿਹੜਾ ਹੈਗਾ ਲੋਈਆਂ ਏਰੀਆ ਸ਼ਾਕੋਟ ਸਾਡੇ ਸਬਡਿਵੀਜ਼ਨ ਤੇ ਨਕੋਦਰ ਸਬਡਿਵੀਜ਼ਨ ਇਹਨਾਂ ਏਰੀਆ ਦੇ ਵਿੱਚ 2024 ਦੇ ਅਰਸੇ ਦੌਰਾਨ ਤੇ 2025 ਦੇ ਜਿਹੜੀ ਹੈਗਾ ਰੀਸੈਂਟ ਅਰਸੇ ਦੌਰਾਨ ਇਨਾਂ ਦੇ ਵਿੱਚ ਕੁਝ ਕੇਸ ਸਾਡੇ ਕੋਲ ਇਸ ਤਰ੍ਹਾਂ ਦੇ ਸਾਹਮਣੇ ਆਏ ਜਿਹੜੇ ਕਿ ਰੈਨਸਮ ਕਾਲਸ ਜਿਹੜੀ ਆ ਆਪਣੇ ਜਿਹੜੇ ਹੈਗੇ ਨੇ ਸਸਪੈਕਟਸ ਵੱਲੋਂ ਕੀਤੀਆਂ ਜਾਂਦੀਆਂ ਸੀ ਜਿਹੜੇ ਕਾਲ ਲਾਉਂਦੀ ਹੈਗੀ ਸੀ ਕਾਲਸ ਆਉਂਦੀਆਂ ਸੀ ਕਿ ਜਿਹੜੇ ਬਿਜ਼ਨਸਮੈਨ ਹੈਗੇ ਏਰੀਆ ਦੇ ਉਹਨਾਂ ਨੂੰ ਕਾਲਸ ਆਉਂਦੀਆਂ ਸੀ ਤੇ ਉਹਨਾਂ ਨੂੰ ਫਰौती ਜਿਹੜੀ ਆ ਉਹਨਾਂ ਤੋਂ ਮੰਗੀ ਜਾਂਦੀ ਸੀ ਕਿ ਫਰौती ਨਾ ਦੇਣ ਦੀ ਸੂਰਤ ਦੇ ਵਿੱਚ ਉਹਨਾਂ ਨੂੰ ਧਮਕੀ ਦਿੱਤੀ ਜਾਂਦੀ ਸੀ ਕਿ ਉਹਨਾਂ ਦੇ ਜਿਹੜਾ ਹੈਗਾ ਐਕਸ਼ਨ ਲਿਆ ਜਾਊਗਾ ਤੇ ਉਹਨਾਂ ਦੇ ਇੱਕ ਜਿਹੜਾ ਹੈਗਾ ਕਿ ਉਹਨਾਂ ਨੂੰ ਮਾਰੇ ਜਾਊਗਾ ਉਹਨਾਂ ਨੂੰ ਗੋਲੀ ਚਲਾ ਕੇ ਉਹਨਾਂ ਦੇ ਉੱਤੇ ਅਟੈਕ ਕਰਦਾ ਫੀਅਰ ਤੇ ਉਹਨਾਂ ਨੂੰ ਜਿਹੜਾ ਹੈਗਾ ਮੌਤ ਦਾ ਫੀਅਰ ਜਿਹੜਾ ਦਿੱਤਾ ਜਾਂਦਾ ਸੀ ਡਰਾਵਾ ਪਾਇਆ ਜਾਂਦਾ ਸੀ ਕਿ ਤੁਹਾਨੂੰ ਮਾਰ ਦਿੱਤਾ ਜਾਊਗਾ ਤਾਂ ਜਿਹੜੀਆਂ ਇਹ ਵਾਲੀਆਂ ਵਾਰਦਾਤਾਂ ਸੀ ਇਹਦੇ ਵਿੱਚ ਏਰੀਆ ਦੇ ਵਿੱਚ ਜਿਹੜੇ ਬਿਜ਼ਨਸਮੈਨ ਹੁੰਦੇ ਨੇ ਉਹਨਾਂ ਦੇ ਵਿੱਚ ਕਾਫੀ ਜਿਹੜੀ ਹੈਗੀ ਇਨਸਿਕਿਉਰਿਟੀ ਦੀ ਜਿਹੜੀ ਹੈ ਭਾਵਨਾ ਫੈਲਦੀ ਸੀ ਪਿਛਲੇ ਲਾਸਟ ਅਸੀਂ ਦੋ ਦਿਨਾਂ ਦੇ ਵਿੱਚ ਨਕੋਦਰ ਸਬ ਡਿਵੀਜ਼ਨ ਦੇ ਵਿੱਚ ਵੀ ਜਿਹੜੇ ਹੈਗੇ ਨੇ ਕੇਸ ਜਿਹੜੇ ਟਰੇਸ ਕੀਤੇ ਆ ਉੱਥੇ ਵੀ ਜਿਹੜੇ ਸਾਡੇ ਦੋ ਕੇਸ ਟਰੇਸ ਹੋਏ ਜਿਨ੍ਹਾਂ ਦੇ ਵਿੱਚ ਕਾਲਸ ਆਈਆਂ ਸੀ ਉਹਨਾਂ ਦੇ ਵਿੱਚ ਵੀ ਦੋ ਦੋਸ਼ੀ ਅਸੀਂ ਨਕੋਦਰ ਦੇ ਵਿੱਚ ਵੀ ਇੱਕ ਬੇਕਰੀ ਵਾਲੀ ਜਿਹੜੀ ਹੈਗੀ ਹੈ ਉਥੇ ਵਧੀਆ ਅੱਛੀ ਜਿਹੜਾ ਕੋਈ ਬਿਜ਼ਨਸ ਦਾ ਸੈਟਅਪ ਸੀ ਵਿਕਰੀ ਦਾ ਉਹਦੇ ਓਨਰ ਨੂੰ ਕਾਲ ਕੀਤੀ ਸੀ ਉਹ ਵੀ ਅਸੀਂ ਟਰੇਸ ਕੀਤੇ ਆ ਤਾਂ ਐਸੀ ਲੜੀ ਦੇ ਵਿੱਚ ਅਸੀਂ ਬਿਹਨਤ ਕਰ ਰਹੇ ਸੀ ਕਿ ਜਿਹੜੀਆਂ ਰੈਨਸਮ ਜਾਂ ਐਕਸਟੋਰਸ਼ਨ ਕਾਲਸ ਕਰ ਰਿਹਾ ਗੈਂਗ ਹੈ ਕਿ ਅਸੀਂ ਉਹਨਾਂ ਦੀ ਤਹਿ ਤੱਕ ਜਾਈਏ ਤੇ ਉਹਨਾਂ ਦੇ ਜਿਹੜੇ ਹੈਗੇ ਨੇ ਇੱਥੇ ਜਿਹੜੇ ਹੈਂਡਲਰ ਹੈਗੇ ਨੇ ਉਹਨਾਂ ਨੂੰ ਅਰੈਸਟ ਕਰੀਏ ਤਾਂ ਜਿਵੇਂ ਤੁਸੀਂ ਦੇਖਿਆ ਕਿ ਆ ਜਿਹੜੇ ਅੱਜ ਅਸੀਂ ਇਹ ਅਰੈਸਟ ਕੀਤੇ ਐ ਇਹਨਾਂ ਦੇ ਨਾਲ ਅਰੈਸਟ ਦੇ ਨਾਲ ਸਾਡੇ ਸ਼ਾਹਕੋਟ ਸਾਰਟਵਿਜਨ ਦੇ ਪੰਜਵੇਂ ਜਿਹੜੇ ਮੁਕਦਮੇ ਸੀ ਦਰਜ ਮੁਕਦਮੇ ਸੀ ਉਹ ਅਸੀਂ ਟ੍ਰੇਸ ਕੀਤੇ ਆ ਜਿਨ੍ਹਾਂ ਦੇ ਵਿੱਚ ਤਿੰਨ ਮੁਕਦਮੇ 2024 ਦੇ ਵਿੱਚ ਦਰਜ ਹੋਏ ਸੀ ਦੋ ਮੁਕਦਮੇ ਜਿਹੜੇ ਹੈਗੇ 2025 ਦੇ ਵਿੱਚ ਸਬਡਿਵੀਜ਼ਨ ਸ਼ਾਹਕੋਟ ਦੇ ਵਿੱਚ ਦਰਜ ਹੋਏ ਸੀ ਤਾਂ ਉਹਨਾਂ ਦੇ ਵਿੱਚੋਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਿਹੜੇ ਪੰਜ ਮੁਕਦਮੇ ਸਾਡੇ ਦਰਜ ਹੈਗੇ ਸੀ ਜਿੱਥੇ ਇਹਨਾਂ ਦੇ ਵਿੱਚ ਬੰਦਿਆਂ ਦੇ ਨਾਲ ਪਹਿਲਾਂ ਹੀ ਟੱਚ ਸੀ ਉਹਨਾਂ ਦੇ ਬਾਅਦ ਜਾਣ ਤੋਂ ਪਹਿਲਾਂ ਕਾਹਚੀ ਸੀ ਕਿ ਇਹ ਕਿ ਜਿਹੜੇ ਬਾਹਰ ਅਮਰੀਕਾ ਦੇ ਵਿੱਚ ਰਹਿ ਰਹੇ ਨੇ ਕਿਉਂਕਿ ਪੰਜਾਬ ਦੇ ਇਹਨਾਂ ਏਰੀਆ ਦੇ ਬਾਹਰ ਗਏ ਹੋਏ ਨੇ ਉਸ ਬੰਦੇ ਇਹਨਾਂ ਨੂੰ ਪਹਿਲਾਂ ਤੋਂ ਜਾਣਦੇ ਨੇ ਕਈਆਂ ਨਾਲ ਇਹ ਟੱਚ ਜੇ ਹੈਗੇ ਸੀ ਜਿਵੇਂ ਜਿਹੜਾ ਆ ਜਿਹੜਾ ਮਣੀ ਤੁਨ ਮਣ ਜਿਹੜਾ ਦੱਸਿਆ ਮਨਪ੍ਰੀਤ ਮਣੀ ਹੈ ਇਹ ਜਰਮਨਜੀਤ ਜਿਹੜਾ ਹੈਗਾ ਉਹਦੇ ਘਰ ਦੇ ਸਾਹਮਣੇ ਦਾ ਘਰ ਹੈ ਐਂਡ ਇਹ ਉਹਦੇ ਜਿਹੜਾ ਸਾਰੀ ਕੇਅਰ ਟੇਕਰ ਉਹਦੇ ਘਰ ਦਾ ਉਹਦੇ ਪੇਰੈਂਟਸ ਦੀ ਕੇਅਰ ਕਰਦੀ ਉਹ ਕਰਦਾ ਇਹ ਜਿਹੜਾ ਮਨਪ੍ਰੀਤ ਮਣੀ ਜਿਹੜਾ ਇਹ ਕਰਦਾ ਐਸਾ ਨਹੀਂ ਕੋਈ ਲੈਣ ਦੇ ਨਹੀਂ ਹੋਇਆ ਤੁਹਾਨੂੰ ਨਾਲ ਲੈ ਜਾ ਕਹਿੰਦਾ ਮੈਂ ਚੁ ਲਈਦਾ ਦੱਸ ਸੀ ਹਲੇ ਇਨਵੈਸਟਿਗੇਟ ਕਰ ਰਹੇ ਆ ਅੱਜ ਜਿਹੜਾ ਹੋਗਾ ਇਸ ਤੋਂ ਅੱਗੇ ਫਰ ਫਰਦਾ ਹਾਂਜੀ ਜਿਹੜਾ ਇਹਨਾਂ ਦਾ ਜਿਹੜਾ ਇਹਨਾਂ ਨੂੰ ਪੈਸੇ ਦਿੱਤੇ ਜਾਂਦੇ ਸੀ ਬਾਹਰ ਵਾਲਿਆਂ ਵੱਲੋਂ ਐਂਡ ਜਿਹੜੀ ਇਹਨਾਂ ਨੇ ਫਰौती ਲੈਣੀ ਹੁੰਦੀ ਸੀ ਉਹਦੇ ਵਿੱਚੋਂ ਵੀ ਇਹਨਾਂ ਨੂੰ ਸ਼ੇਅਰ ਮਿਲਨੇ ਸੀ ਬਾਕੀ ਐਵੇਂ ਕਿਵੇਂ ਪੈਸੇ ਟਰਾਂਸਫਰ ਹੋਏ ਕਿੱਥੋਂ ਵੈਪਨ ਲੈ ਕੇ ਆਉਂਦੇ ਸੀ ਕੌਣ ਇਹਨਾਂ ਨੂੰ ਵੈਪਨ ਸਪਲਾਈ ਕਰਦਾ ਸੀ ਉਹ ਪਾਰਟ ਆਫ ਇਨਵੈਸਟੀਗੇਸ਼ਨ ਨਹੀਂ ਮਿਲੀ ਸੀ ਇਹਨਾਂ ਨੂੰ ਪਹਿਲਾਂ ਲਈ ਹੋਣੀ ਉਹ ਅਸੀਂ ਪਾਰਟ ਆਫ ਇਨਵੈਸਟੀਗੇਸ਼ਨ ਉਹ ਹਲੇ ਇਨਵੈਸਟੀਗੇਸ਼ਨ ਦਾ ਫੰਡ ਜਿਹੜੇ ਸਾਹਮਣੇ ਆਇਆ ਕਿ ਤੁਹਾਨੂੰ ਪਹਿਲ ਲਾਇਆ ਹਾਂਜੀ ਹਾਂਜੀ ਇਹਨਾਂ ਦਾ ਜਿਹੜਾ ਹੈਗਾ ਬਾਰੋਂ ਇਹਨਾਂ ਨੂੰ ਜਿਹੜੇ ਬੰਦੇ ਆ ਇਹਨਾਂ ਨੂੰ ਇਥੇ ਇਹਨਾਂ ਨੂੰ ਕਾਲ ਕਰਕੇ ਜਿਹੜਾ ਹੈਗਾ ਐਕਸਟਰੈਕਸ਼ਨ ਲੈਣ ਵਾਸਤੇ ਕਾਲ ਕਰਦੇ ਸੀ ਬਟ ਇਹਨਾਂ ਕੇਸਿਸ ਦੇ ਵਿੱਚ ਹਲੇ ਤੱਕ ਕਿਸੇ ਨੇ ਐਕਸਟਰੈਕਸ਼ਨ ਇਹਨਾਂ ਨੂੰ ਦਿੱਤੀ ਨਹੀਂ ਸੀ ਬਟ ਅਸੀਂ ਇਨਵੈਸਟੀਗੇਟਿਵ ਇਸ ਤਰੀਕੇ ਕਰਦੇ ਸੀ ਕਿ ਅੰਡਰ ਕਵਰ ਜਿਹੜਾ ਹੈਗਾ ਸਾਡੇ ਕੋਲ ਆਪਰੇਸ਼ਨ ਜਿਹੜੇ ਚੱਲ ਰਹੇ ਸੀ ਦਾ ਸਰ ਇਹਨਾਂ ਨੂੰ ਬਾਰੇ ਫਾਲਕ ਵੀ ਹੈ ਜੋ ਬਰਾਮਾ ਤੋਂ ਅੰਦਰ ਦੇ ਕੋਲ ਨਹੀਂ ਹੈ ਮੋਬਾਈਲ ਤੋਂ ਵੀ ਬੇਸ਼ਕੁਲ ਕੁਝ ਡੇਟਾ ਵਗੈਰਾ ਮਿਲਿਆ ਕਿ ਜਿਹੜੇ ਚਾਰਜਿੰਗ ਜਿਹੜੇ ਹੈ ਜੋ ਕਾਲ ਸੀਗੇ ਜਾਂ ਜਿਹੜੇ ਮੋਬਾਈਲ ਦੇ ਡੇਟੇ ਦੀ ਗੱਲ ਕਰਦੇ ਹੈ ਕਿ ਉਹ ਵਾਲੇ ਉਹਨਾਂ ਦਾ ਰੀਟਰੀਵ ਕਰਾਉਣਾ ਹੈਗਾ ਜਿਹੜੇ ਮੋਬਾਈਲ ਦੀ ਪ੍ਰੋਪਰ ਸਾਡੀ ਫਰੇਂਸਿਕ ਹੋਏ ਉਹਦੇ ਵਿੱਚ ਜਦੋਂ ਆਏਗੀ ਤਾਂ ਫਿਰ ਫਰਦਰ ਅਸੀਂ ਮੋਟੀਫਾਈ ਕਰਨਾ ਅਲੋਜੀ ਤੱਕ ਫੋਰਸ ਚ ਕਰਿਆ ਹੈ ਜੰਮਦਰ ਬੰਦ ਮਾਲ ਸੇ ਫਰਦਾਨ ਦੇ ਪੁੱਤ ਜੇ ਰਵਾਡ ਲਿਆ ਤਿੰਨ ਬੰਦੇ ਆਦਾ ਬਾਕੀ ਏਜ ਕਿਹਦੇ ਆ ਕੇ ਫਰਦਰ ਸਾਰੇ ਬੱਚੇ ਇਹਨਾਂ ਵਿੱਚ ਕੋਈ ਨਵਾਲਕ ਤੇ ਸਾਰੇ ਬਾਲਗ ਇਹਨਾਂ ਲਈ ਜਿਹੜੇ ਹੈਗੇ ਨੇ ਬਈ ਬਾਲਗ ਹੀ ਹੈਗੇ ਸਾਰੇ ਜਿਹੜਾ ਇੱਕ ਹੈਗਾ ਸੀ ਤੁਸੀਂ ਜਿਹੜਾ ਨਵਾਲਕ ਹੈਗਾ ਸੀ ਬਟ ਉਹਦੀ ਏਜ ਦਾ ਵਾਲੇ ਕਨਫਰਮ ਕਰ ਰਹੇ ਆ ਹਾਂਜੀ ਗੱਲ ਹੈਗਾ ਸੀ ਜਿਹੜਾ ਦੋ ਉਹਦੇ ਵਿੱਚ ਸੀ ਉਹਦੇ ਜਿਹੜੀ ਹੈਗੀ ਐ ਖੱਬੀ ਬਾਹ ਦੇ ਵਿੱਚ ਫਾਇਰ ਲੱਗਿਆ ਜਿਹੜਾ जख्मी ਹੋ ਗਿਆ ਸੀ ਉਹਨੂੰ ਪੀਜੀਆਈ ਦੇ ਵਿੱਚ ਐਡਮਿਟ ਕਰਾਇਆ ਸੀ ਉਥੋਂ ਹੁਣ ਉਹਨੂੰ ਡਿਸਚਾਰਜ ਕਰਵਾ ਕੇ ਉਹਦਾ ਆਪਰੇਟ ਵਗੈਰਾ ਹੋਇਆ ਹੁਣ ਜਿਹੜਾ ਹੈਗਾ ਸਿਵਲ ਹਸਪੀਟਲ ਜਿਹੜਾ ਹੈਗਾ ਛਾਗੋਟ ਲੋਈਆਂ ਦੇ ਵਿੱਚ ਉਹਨੂੰ ਐਡਮਿਟ ਕਰਵਾਇਆ ਗਿਆ ਤਾਂ ਇਸੇ ਤਰੀਕੇ ਨਾਲ ਜਿਹੜਾ ਉਥੋਂ ਮੁੰਡਾ ਭੱਜਿਆ ਸੀ ਉਹਨਾਂ ਦੇ ਉੱਤੇ ਵੀ ਜਿਹੜਾ ਹੈਗਾ ਹਰਮਨ ਹਮੂ ਇੱਕ ਜਨੇ ਫਾਇਰ ਕਰਕੇ ਭੱਜਿਆ ਸੀ ਉਹ ਮਕਦਮਾ ਦੇ ਵਿੱਚ ਨੋਬਿਨੇਟ ਹੈ ਤਾਂ ਇਹ ਸਾਰੀ ਜਿਹੜੀ ਹੈਗੀ ਸਾਡੇ ਪੁਲਿਸ ਪਾਰਟੀ ਦੀ ਸਾਡੇ ਇਹ ਸਾਡਾ ਵਿਜ਼ਨ ਦੀ ਤੇ ਐਂਡ ਡਿਸਟ੍ਰਿਕਟ ਦੀ ਜਿਹੜੀ ਹੈਗੀ ਆ ਐਂਡ ਵੱਖ-ਵੱਖ ਟੀਮਸ ਜਿਹੜੀਆਂ ਲਾਈਆਂ ਹੋਈਆਂ ਸੀ ਉਹਦੇ ਵਿੱਚ ਡਿਸਪੈਚ ਕੀਤੀਆਂ ਸੀ ਇਨਕਲੂਡਿੰਗ ਸੀਆਈਏ ਟੀਮਸ ਇਹਦੇ ਵਿੱਚ ਸੀ ਤਾਂ ਇਹ ਸਾਰਾ ਇੱਕ ਜਿਹੜਾ ਟਾਰਗੇਟਡ ਸਾਡਾ ਆਪਰੇਸ਼ਨ ਚੱਲ ਰਿਹਾ ਸੀ ਉਹਦੇ ਵਿੱਚ ਜਿਹੜੀ ਸਾਨੂੰ ਸਫਲਤਾ ਮਿਲੀ ਕਿਹਦੀ ਕੀ ਚੀਜ਼ ਕੀ ਚੀਜ਼ ਕੌਣ ਹੈਗਾ ਮੈਨੂੰ ਤਾਂ ਸ਼ੁਰੂਆਤ ਹੋਈ ਜਦੋਂ ਸਭ ਤੋਂ ਪਹਿਲਾਂ ਕੌਣ ਹੈ ਬੋਲੋ ਇਹਦੇ ਵਿੱਚ ਜਿਹੜੀ ਹੈਗੀ ਸਭ ਤੋਂ ਪਹਿਲਾਂ ਜਿਹੜਾ ਜਰਮਨ ਨਾਂ ਦਾ ਮੁੰਡਾ ਹੈਗਾ ਜਿਹੜਾ ਬਾਹਰ ਬੈਠਾ ਹੈਗਾ ਇਹ ਉੱਥੇ ਬੈਠਾ ਇਹਨੇ ਦਿਮਾਗ ਦੇ ਵਿੱਚ ਪਲਾਨ ਹੈਗਾ ਸੀ ਕਿ ਅਲੱਗ-ਅਲੱਗ ਲੋਕਾਂ ਨੂੰ ਜਿਵੇਂ ਕਾਲ ਕਰਦੀ ਤੇ ਪੈਸੇ ਲੈਣੇ। ਇਹ ਜਿਹੜੇ ਅਨਮੋਲ ਜਿਹੜਾ ਮੁੰਡਾ ਹੈਗਾ ਇੱਥੇ ਤਾਂ ਉਹਨਾਂ ਨੇ ਇਸ ਨੂੰ ਅਨਮੋਲ ਨੂੰ ਪਹਿਲਾਂ ਯੂਜ਼ ਕੀਤਾ। ਅਨਮੋਲ ਨੇ ਅੱਗੇ ਜਿਹੜਾ ਹੈਗਾ ਮਣੀ ਨੂੰ ਤੇ ਐਂਡ ਜਿਹੜਾ ਨਵਦੀਪ ਸੋਨਾ ਹੈਗਾ ਉਹਨਾਂ ਨੂੰ ਜਿਹੜੇ ਤਰਨਤਾਰਨ ਏਰੀਏ ਦੇ ਖੰਸਾਹ ਵਾਲਾ ਦੇ ਰਹਿਣ ਵਾਲੇ ਆ ਉਹਨਾਂ ਨੂੰ ਯੂਜ਼ ਕੀਤਾ। ਐਂਡ ਇਹਨਾਂ ਜਿਹੜੇ ਨਵਦੀਪ ਸੋਨਾ ਹੈ ਤਾਂ ਇਹ ਜਿਹੜਾ ਮਨਪ੍ਰੀਤ ਮਣੀ ਹੈ ਇਹਨਾਂ ਨੇ ਪੈਟਰੋਲ ਪੰਪ ਦੇ ਉੱਤੇ ਆ ਕੇ ਜਿਹੜਾ ਹੈਗਾ ਫਾਇਰਿੰਗ ਕੀਤੀ। ਤਾਂ ਫਾਇਰਿੰਗ ਤੋਂ ਬਾਅਦ ਜਿਹੜਾ ਅਸੀਂ ਅੱਗੇ ਜਿਹੜੀ ਤਫ਼ਤੀਸ਼ ਨੂੰ ਡੰਗਾਈ ਦੇ ਨਾਲ ਕਰਦੇ ਕਰਦੇ ਸਾਰੇ ਲਿੰਕ ਜਿਹੜੇ ਅਸੀਂ ਕਨੈਕਟਿੰਗ ਡਾਟਸ ਕਰਦੇ ਅਸੀਂ ਇਸ ਉਹਦੇ ਪੰਚ ਜਿਹੜੀਆਂ ਮਾਰਦ ਤਾਂ ਕੱਟ ਉੱਤੇ ਕਿੰਨੀਆਂ ਜਿਹੜੀਆਂ ਪੰਜ ਜਿਹੜੀਆਂ ਨੇ ਸਾਡੇ ਜਿਹੜੇ ਮੁਕੱਦਮੇ ਇਹ ਟ੍ਰੇਸ ਪੰਜ ਹੋਏ ਨੇ ਬਾਕੀ ਜਦੋਂ ਬਾਹਰ ਵਾਲੇ ਜਿਹੜੇ ਹੈ ਕਿਨੇ ਜਿਹੜੇ ਫੋਰਨ ਦੇ ਵਿੱਚ ਬੈਠੇ ਹੈਗੇ ਜਦੋਂ ਇਹਨਾਂ ਨੂੰ ਹਵਾਲਗੀ ਰਾਈ ਲਿਆਂਦਾ ਜਾਊਗਾ ਤਾਂ ਫਿਰ ਅੱਗੇ ਫਰਦਰ ਹੋਰ ਵੀ ਜਿਹੜੀਆਂ ਇਹ ਇਹਨਾਂ ਦੇ ਇੱਕ ਮੋਡਿਊਲ ਦੇ ਇਹਨਾਂ ਦਾ ਪਤਾ ਲੱਗੇ ਕਿ ਕਈ ਜਿਹੜੀਆਂ ਪੰਜਾਬ ਦੇ ਵਿੱਚ ਜਾਂ ਬਾਹਰ ਕਿੱਥੇ-ਕਿੱਥੇ ਕਾਲ ਕਰਕੇ ਇਹਨਾਂ ਨੇ ਜੇ ਫਰੌਤੀਆਂ ਲਈਆਂ ਨੇ ਉਹ ਅਗਲਾ ਇੱਕ ਦਿਵਾਰੀ ਬੁਲੀ ਦੀ ਫਲਾਈ ਹਾਂਜੀ ਬਿਕਰੀ ਵਾਲੀ ਬੁਲੀ ਉਹ ਮੌਰੀਨ ਫਲਾਈ ਕਿਹੜੀ ਬਿਕਰੀ ਤੇ ਜਿਹੜੀ ਬੁਲੀ ਚੱਲੀ ਸੀ ਆ ਜਿਹੜੀ ਬਿਕਰੀ ਵਾਲੇ ਸੀ ਉਹ ਡਿਫਰੈਂਟ ਮੋਡਿਊਲ ਹੈਗਾ ਉਹ ਅਸੀਂ ਆਲਰੇਡੀ ਇੱਕ ਸਹਿ ਮਨਾ ਦਾ ਮੁੰਡਾ ਸੀ ਉਹਦੇ ਵਿੱਚ ਉਹ ਅਸੀਂ ਰੈਸਟ ਜਿਹੜੇ ਨੇ ਦੋ ਜਣੇ ਕਰ ਲਏ ਬਿਕਰੀ ਜੀ ਇੱਥੇ ਇਹਨਾਂ ਕਿੰਨੇ ਸਾਰੇ ਸਟਾਫ ਜੋ ਕਿ ਹੁਣ ਤਾਂ ਸਿਰ ਉੱਤਾਰ ਹੋਏ ਨੇ ਬੇਜ਼ਰਲੀ ਕਿਸ ਕੇਸ ਰੋਗ ਦੇ ਬੰਦੇ ਨੇ ਕਿ ਇਹ ਨਾ ਕੋਈ ਪਹਿਲਾ ਵੀ ਕਿਲੋਮੀਟਰ ਸੈਂਟਰ ਹੋਇਆ ਦੇ ਹਾਂ ਜੀ ਜਿਹੜਾ ਕ੍ਰਿਮੀਨਲ ਬੈਕਗ੍ਰਾਉਂਡ ਦੇ ਇਹਨਾਂ ਦੇ ਮੈਂ ਤੁਹਾਨੂੰ ਦੱਸਾਂ ਕਿ ਜਿਹੜਾ ਪਰ ਅਨਮੋਲ ਹੈਗਾ ਉਹ ਤੇ ਇੱਕ ਪਰਚਾ ਪਹਿਲਾ ਪੁਰਾਣਾ ਮਣੀ ਦੇ ਉੱਤੇ ਪੰਜ ਪਰਚੇ ਨੇ ਨਵਦੀਪ ਸੋਨਾ ਜਿਹੜਾ ਹੈਗਾ ਉਹਦੇ ਤੇ ਚਾਰ ਪਰਚੇ ਜਿਹੜੇ ਹੈਗੇ ਨੇ ਲੁੱਟਾਂ ਖੋਹਾਂ ਦੇ ਸਾਰੇ ਜਿਹੜੇ ਆਬਜੈਕਟ ਵਗੈਰਾ ਦੇ ਹੈਗੇ ਨੇ ਐਂਡ ਤਿੰਨ ਚਾਰ ਜਿਹੜੇ ਦੋਸ਼ੀ ਬਾਕੀ ਹੈਗੇ ਨੇ ਉਹਨਾਂ ਦੇ ਇੱਕ ਇੱਕ ਸਿੰਗਲ ਪਰਚਾ ਹੈਗਾ ਐਂਡ ਜਿਹੜਾ ਜਰਮਨ ਜੰਮੂ ਜਿਹੜਾ ਅਮਰੀਕਾ ਦੇ ਵਿੱਚ ਰਹਿ ਰਿਹਾ ਉਹਦੇ ਉੱਤੇ 9 ਪਰਚੇ ਦਰਜ ਨੇ ਐਂਡ ਇੱਕ ਸਤਨਾਮ ਸਤਨ ਵਾਸੀ ਨਸ਼ਹਿਰਾ ਪਨੂਆ ਦਾ ਜਿਹੜਾ ਇਹਦੇ ਵਿੱਚ ਨਾਮਿਨੇਟ ਹੋਇਆ ਉਹਦੇ ਉੱਤੇ 20 ਮੁਕੱਦਮੇ ਦਰਜ ਨੇ ਉਹ ਵੀ ਜਿਹੜਾ ਹੈਗਾ ਅੱਜਕੱਲ ਕੈਨੇਡਾ ਦੇ ਵਿੱਚ ਜਿਹੜਾ ਰਹਿ ਰਿਹਾ ਦੋ ਨੰਬਰ ਦੇ ਵਿੱਚ ਜਿਹੜਾ ਹੈਗਾ ਡੰਕੀ ਮਾਰ ਕੇ ਗਿਆ ਨਵਦੀਪ ਗੱਲ ਆ ਇਹਦੇ ਤੇ 9 ਮੁਕੱਦਮੇ ਦਰਜ ਨੇ ਇਸੇ ਤਰੀਕੇ ਨਾਲ ਹੀ ਜਗਦੀਪ ਜੱਗਾ ਜਿਹੜਾ ਹੈਗਾ ਇਹਦੇ ਤੇ 6 ਪਰਚੇ ਨੇ ਐਲ ਜਿਹੜੇ ਬਾਕੀ ਅਸੀਂ ਅਰੈਸਟ ਕਰਦੇ ਨੇ ਉਹਨਾਂ ਦੇ ਉੱਪਰ ਵੀ ਜਿਹੜੇ ਹੈਗੇ ਨੇ ਇੱਕ ਦੇ 3 ਨੇ ਇੱਕ ਦੇ 5 ਹੈ ਦੋ ਜੜਿਆਂ ਦੇ ਤਿੰਨ ਤਿੰਨੇ ਪੰਜ ਦੇ ਇਸ ਤਰੀਕੇ ਨਾਲ ਰਹਿ ਜਾਂਦਾ ਜਿਹੜਾ ਸਾਰੇ ਦਾ ਕ੍ਰਿਮੀਨਲ ਰਿਕਾਰਡ ਹੈਗਾ ਅ ਇੱਕ ਮਕਰੋਪਾ ਜਿਹੜਾ ਹੈਗਾ 10ਵੇਂ ਮਹੀਨੇ 2024 ਦੇ ਵਿੱਚ 8 ਅਕਤੂਬਰ ਦਾ ਦਰਜ ਹੋਇਆ ਸੀ ਫਿਰ ਉਸ ਤੋਂ ਬਾਅਦ ਇੱਕ 24 10 ਨੂੰ ਦਰਜ ਹੋਇਆ ਤਾਂ 1 ਨਵੰਬਰ 2024 ਦੇ ਵਿੱਚ ਦਰਜ ਹੋਇਆ ਇਹ ਤਿੰਨਾਂ ਕੇਸਾਂ ਦੇ ਵਿੱਚ ਜਿਹੜਾ ਹੈਗਾ ਅ ਥਾਣਾ ਮਹੀਆਂ ਦੇ ਵਿੱਚ ਹੀ ਤਿੰਨੇ ਜਿਹੜੇ ਹੈਗੇ ਨੇ ਦਰਜ ਹੋਏ ਸੀ ਤਾਂ ਇਹਨਾਂ ਦੇ ਵਿੱਚ ਜਿਹੜੀ ਫਰौती 50-50 ਲੱਖ ਦੀ ਫਰौती ਹੈ ਕਾਲ ਕਰਕੇ ਮੰਗੀ ਗਈ ਸੀ 2 2025 ਦੇ ਵਿੱਚ ਮਕਦਮੇ ਦਰਜੇ ਉਹਨਾਂ ਦੇ ਵਿੱਚ ਵੀ 50 ਲੱਖ ਦੀ ਜਿਹੜੀ ਹੈ ਕੀ ਹੈ ਕਾਲ ਕਰਕੇ ਫਰੋਤੀ ਜਿਹੜੀ ਹੈ ਮੰਗੀ ਗਈ ਸੀ ਤਾਂ ਇਹਦੇ ਵਿੱਚ ਅਸੀਂ ਜਦੋਂ ਇਹਦੀ ਗਹਿਾਈ ਨਾਲ ਜਿਹੜੀ ਹੈਗੀ ਪੁੱਛਗਿੱਛ ਕੀਤੀ ਤਾਂ ਅਸੀਂ 8 ਦੋਸ਼ੀਆਂ ਨੂੰ ਹੁਣ ਤੱਕ ਇਹਦੇ ਵਿੱਚ ਗ੍ਰਿਫਤਾਰ ਕੀਤਾ ਹੈਗਾ ਜਿਹੜੇ 8 ਦੋਸ਼ੀ ਗ੍ਰਿਫਤਾਰ ਕੀਤੇ ਹੈਗੇ ਉਹਨਾਂ ਚੋਂ 6 ਦੋਸ਼ੀ ਜਿਹੜੇ ਹੈਗੇ ਤੇ ਅੱਜ 24 ਤਰੀਕ ਨੂੰ ਅਸੀਂ ਅਰੈਸਟ ਕੀਤੇ ਆ ਤਾਂ ਇਹਨਾਂ ਦੇ ਵਿੱਚ ਦੋ ਦੋਸ਼ੀ ਜਿਹੜੇ ਇੱਕ ਅਨਮੋਲਪ੍ਰੀਤ ਸਿੰਘ ਇੱਕ ਮਣੀ ਐਂਡ ਇੱਕ ਨਵਦੀਪ ਹੈ ਜਿਹੜਾ ਸੌਦਾ ਹੈਗਾ ਇਹਨਾਂ ਨੂੰ ਅਸੀਂ ਜਿਹੜਾ ਹੈਗਾ ਨਵਦੀਪ ਨੂੰ ਇੱਕ ਮਣੀ ਤੇ ਇੱਕ ਅਨਮੋਲਪ੍ਰੀਤ ਦੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਲੜੀ ਦੇ ਵਿੱਚ ਚੱਲਦੇ ਰਹੇ ਕਿ ਇਹਨਾਂ ਦੇ ਵਿੱਚ ਜਿਹੜੀ ਮੇਨ ਜਿਹੜੀ ਤੱਥ ਸਾਹਮਣੇ ਆਇਆ ਕਿ ਦੋਸ਼ੀ ਜਿਹੜੇ ਹੈਗੇ ਨੇ ਮੇਨ ਇਹਦੇ ਵਿੱਚ ਅਮਰੀਕਾ ਦੇ ਵਿੱਚ ਤੇ ਇੰਗਲੈਂਡ ਯੂਕੇ ਦੇ ਵਿੱਚ ਤੇ ਯੂਕੇ ਦੇ ਵਿੱਚ ਜਿਹੜੇ ਦੋਸ਼ੀ ਰਹਿ ਰਹੇ ਨੇ ਤੇ ਅਮਰੀਕਾ ਦੇ ਵਿੱਚ ਰਹਿ ਰਹੇ ਨੇ ਉਹ ਉੱਥੇ ਬੈਠ ਕੇ ਜਿਹੜੀਆਂ ਇਹਨੇ ਅਮਰੀਕਾ ਦੇ ਨੰਬਰ ਤੋਂ ਐਂਡ ਜਿਹੜੇ ਹੈਗੇ ਨੇ ਇਹਨਾਂ ਨੰਬਰ ਜਿਹੜੇ ਯੂਕੇ ਦੇ ਨੰਬਰ ਸੀ ਉਤੋਂ ਇਹ ਕਾਲਸ ਜਿਹੜੀਆਂ ਨੇ ਇਹਨਾਂ ਵੱਲੋਂ ਰੈਂਸਮ ਕਾਲ ਕੀਤੀਆਂ ਜਾਂਦੀਆਂ ਸੀ ਤੇ ਆਮ ਵਿਅਕਤੀ ਜਿਹੜੇ ਬਿਜ਼ਨਸਮੈਨ ਨੇ ਉਹ ਡਰਾਬੇ ਦੇ ਦੇ ਕੇ ਤੇ ਜਿਹੜਾ ਹੈਗਾ ਐਕਸਟ੍ਰੈਕਸ਼ਨ ਜਿਹੜੀਆਂ ਕਾਲ ਸੀ ਤੇ ਪੈਸੇ ਦੀ ਫਰੋਤੀ ਦੀ ਕੀਤੀ ਜਾਂਦੀ ਬਟ ਸਾਡੀਆਂ ਜਿਹੜੀਆਂ ਟੀਮਸ ਹੈਗੀਆਂ ਜਿਨ੍ਹਾਂ ਵਿੱਚ ਸਾਡੇ ਡੀਐਸਪੀ ਸ਼ਾਹਕੋਟ ओंकार ਸਿੰਘ ਬਰਾਕ ਸਾਡੇ ਬਲਵਿੰਦਰ ਸਿੰਘ ਢੁੱਲਰ ਜਿਹੜੇ ਆਪਣੇ ਐਸਐਚਓ ਸ਼ਾਹਕੋਟ ਸਾਡੇ ਐਸਐਚਓ ਲੋਈਆਂ ਇਹਨਾਂ ਨੇ ਸਾਰਿਆਂ ਨੇ ਜਿਹੜੀ ਬੇਨਤੀ ਕੀਤੀ ਆ ਐਂਡ ਇਹਦੇ ਵਿੱਚ ਅਸੀਂ ਜਿਹੜੇ ਹੈਗੇ ਨੇ ਇਹ ਪਾਇਆ ਗਿਆ ਕਿ ਇੱਕ ਜਰਮਨ ਜੀਤ ਜੰਮੂ ਜਿਹੜਾ ਹੈਗਾ ਮੁੰਡਾ ਹੈਗਾ ਇਹ ਤਰਨਧਰ ਏਰੀਆ ਦਾ ਰਹਿਣ ਵਾਲਾ ਹੈ ਇਹ ਮੈਂ ਇਸ ਵਕਤ 2 ਨੰਬਰ ਦੇ ਵਿੱਚ ਅਮਰੀਕਾ ਚ ਗਿਆ ਇਹ ਜਿਹੜਾ ਜਰਮਨ ਮੁੰਡਾ ਉਹਦੇ ਅੱਗੇ ਇੱਥੇ ਲਿੰਕ ਹੈਗੇ ਸੀ ਜਿਹੜੇ ਇੱਥੇ ਉਹਨਾਂ ਦੇ ਅੱਗੇ ਲਿੰਕ ਜਿਹੜੇ ਹੈਂਡਲਰ ਮੁੰਡੇ ਸੀ ਜਿਨ੍ਹਾਂ ਦੇ ਵਿੱਚ ਇੱਕ ਜਿਹੜਾ ਮਨਪ੍ਰੀਤ ਮਣੀ ਮੁੰਡਾ ਤੁਸੀ ਇਹ ਜਿਹੜਾ ਅਰੈਸਟ ਕੀਤਾ ਇਹ ਦੇਖਿਆ ਇਹਦੀ ਇੱਕ ਫੋਟੋ ਵੀ ਸ਼ੇਅਰ ਕਰ ਦਾਂਗੇ ਉਹਦੇ ਨਾਲ ਇੰਨਾ ਡਿਸਪਰੇਟਲੀ ਜੁੜਿਆ ਹੋਇਆ ਕਿ ਇਹਨੇ ਆਪਣੇ ਬਾਡੀ ਦੇ ਉੱਪਰ ਉਹਦਾ ਜਰਮਨ ਦਾ ਤੇ ਉਹਦੇ ਭਰਾ ਦਾ ਜੋਬਨ ਦਾ ਨਾਮ ਵੀ ਇੰਗਰੇਵ ਕਰਾਇਆ ਉਹਦਾ ਟੈਟੂ ਬਣਾਏ ਹੋਏ ਇਹਨਾਂ ਦੇ ਨਾ ਦੇ ਜਿਹੜੇ ਪਰਮਾਨੈਂਟ ਟੈਟੂ ਜਿਹੜਾ ਇਹ ਜਰਮਨ ਜੀਤ ਹੈਗਾ ਜੰਮੂ ਜਿਹੜਾ ਮੁੰਡਾ ਹੈਗਾ ਜਰਮਨ ਇਹ ਅਮਰੀਕਾ ਚ ਹੈ ਇਹਨਾਂ ਨੂੰ ਕਾਲ ਕਰਦਾ ਸੀ ਇਹਦੇ ਨਾਲ ਇੱਕ ਮੁੰਡਾ ਇੱਕ ਗਗਨ ਹੈਗਾ ਬਟਾਲਾ ਏਰੀਆ ਦਾ ਉਹ ਵੀ ਅਮਰੀਕਾ ਦੇ ਵਿੱਚ ਰਹਿੰਦਾ ਇੱਕ ਰਾਜਕਰਨਜੀਤ ਸਿੰਘ ਉਰਫ ਰਾਜਾ ਜਿਹੜਾ ਹੈਗਾ ਇਹ ਲੋਹੀਆ ਏਰੀਆ ਦਾ ਤਰਕਾ ਦੇ ਵਿੱਚ ਅੱਜ ਕੱਲ੍ਹ ਰਹ ਰਿਹਾ ਇਹ ਅਮਰੀਕਾ ਦੇ ਵਿੱਚ ਇਹਨਾਂ ਨੇ ਇੱਕ ਗੈਂਗ ਬਣਾਇਆ ਕਿ ਵਕ ਵਕ ਲੋਕਾਂ ਨੂੰ ਜਿਹੜੀਆਂ ਕਾਲ ਕਰਕੇ ਇੱਕ ਸੌਸ਼ਣ ਇਨਵੋਲ ਕਰਨ ਵਾਸਤੇ ਉਹਨਾਂ ਦੇ ਜਿਹੜੇ ਅਸੀਂ ਅਰੈਸਟ ਕੀਤੇ ਇੱਥੇ ਹੈਂਡਲਰ ਜਿਹੜੇ ਹੈਗੇ ਸੀ ਉਹਨਾਂ ਤੋਂ ਅਸੀਂ ਅਰੈਸਟ ਕੀਤਾ ਤਾਂ ਇਹਨਾਂ ਨੇ ਇੱਕ ਸਾਡੇ ਏਰੀਆ ਦੇ ਵਿੱਚ ਸ਼ਾਹਕੋਟ ਏਰੀਆ ਚ ਰੋਹਣਾ ਏਰੀਆ ਚ ਗੈਸ ਸਟੇਸ਼ਨ ਹੈਗਾ ਪੈਟਰੋਲ ਪੰਪ ਹੈਗਾ ਉਥੇ ਵਾਰਦਾਤ ਕੀਤੀ ਸੀ ਉਥੇ ਆ ਕੇ ਇਹਨਾਂ ਨੇ ਫਾਇਰਿੰਗ ਕੀਤੀ ਤਾਂ ਫਾਇਰਿੰਗ ਕਰਨ ਵਾਲੇ ਜਿਹੜੇ ਦੋਸ਼ੀ ਹੈਗੇ ਸੀ ਉਹ ਅਸੀਂ ਪਾਇਆ ਗਿਆ ਕਿ ਇਹਦੇ ਵਿੱਚ ਨਵਦੀਪ ਜਿਹੜਾ ਹੈਗਾ ਸੋਨਾ ਐਂਡ ਜਿਹੜਾ ਮਨਪ੍ਰੀਤ ਹੈਗਾ ਇਹਨਾਂ ਨੇ ਫਾਇਰਿੰਗ ਕੀਤੀ ਸੀ ਬਾਕੀਆਂ ਨੇ ਇਹਨਾਂ ਨੂੰ ਅਸਿਸਟ ਕੀਤਾ ਸੀ ਉਹ ਸਾਰੀ ਲੜੀ ਦੇ ਵਿੱਚ ਇਸੇ ਤਰੀਕੇ ਨਾਲ ਜਦੋਂ ਹੋਰ ਅਸੀਂ ਡੀਪਲੀ ਇਨਵੈਸਟੀਗੇਟ ਕੀਤਾ ਤਾਂ ਉਹਦੇ ਵਿੱਚ ਇੰਗਲੈਂਡ ਜਿਹੜਾ ਹੈਗਾ ਯੂਕੇ ਦੇ ਵਿੱਚ ਰਹਿਣ ਵਾਲੇ ਇੱਕ ਨਵਦੀਪ ਸਿੰਘ ਗੱਲਾ ਇਹ ਯੂਕੇ ਦੇ ਵਿੱਚ ਰਹਿ ਰਿਹਾ ਜਿਹੜਾ ਇਹਦਾ ਇਹ ਜਿਹੜਾ ਜਿਹੜਾ ਨਵਦੀਪ ਗੱਲਾ ਹੈਗਾ ਕਪੂਰਥਲੇ ਦੇ ਇਹਦੇ ਵਿੱਚ ਇਹਦਾ ਪਿੰਡ ਪੈਂਦਾ ਕਬੀਰਪੁਰ ਪੈਂਦਾ ਐਂਡ ਇਸੇ ਤਰੀਕੇ ਨਾਲ ਹੀ ਇੱਕ ਜਗਦੀਪ ਜੱਗਾ ਹੈਗਾ ਇਹ ਵੀ ਜਿਹੜਾ ਕਪੂਰਥਲੇ ਦਾ ਸੁਲਤਾਨਪੁਰ ਲੋਧੀ ਏਰੀਆ ਦਾ ਰਹਿਣ ਵਾਲਾ ਇਹ ਯੂਕੇ ਦੇ ਵਿੱਚ ਰਹਦੇ ਹੈਗਾ ਤਾਂ ਇਸ ਸਾਰੇ ਮੋਡਿਊਲ ਨੂੰ ਬਸਟ ਕਰਦੇ ਵਿੱਚ ਸਾਡੇ ਕੋਲੇ ਯੂਕੇ ਦੇ ਐਂਡ ਜਿਹੜੇ ਅਮਰੀਕਾ ਦੇ ਵਿੱਚ ਜਿਹੜੇ 2 ਨੰਬਰ ਦੇ ਵਿੱਚ ਉੱਥੇ ਗਏ ਹੋਏ ਨੇ ਡੰਕੀ ਭਾਰ ਕੇ ਉੱਥੇ ਗਏ ਹੋਏ ਨੇ ਉਹ ਜਿਹੜੇ ਵਿਅਕਤੀ ਸਾਹਮਣੇ ਆਏ ਨੇ ਕਿ ਜਿਹੜੇ ਉੱਥੇ ਬੈਠ ਕੇ ਜੜੀਆਂ ਫੌਲਾ ਕਰਾਉਂਦੇ ਸੀ ਐਂਡ ਅੱਠ ਬੰਦੇ ਅਸੀਂ ਉਹ ਰੈਸਟੋ ਕੀਤੇ ਆ ਜਿਹੜੇ ਇੱਥੇ ਇਹਨਾਂ ਦੇ ਹੈਂਡਲਰ ਸੀ ਤੇ ਇੱਥੇ ਲੋਕਾਂ ਨੂੰ ਜਾ ਕੇ ਉਹਨਾਂ ਦੇ ਕਹਿਣ ਦੇ ਉੱਪਰ ਜਿਹੜੀ ਹੈਗੀ ਆ ਗੋਲੀ ਵਗੈਰਾ ਚਲਾਉਂਦੇ ਸੀ ਇਹਨਾਂ ਤੋਂ ਜਿਹੜਾ ਹੈਗਾ ਪਿਸਤਲ ਬਰਾਮਦ ਕੀਤਾ ਐਂਡ ਮੋਟਰਸਾਈਕਲ ਜਿਹੜੇ ਇਹਨਾਂ ਯੂਜ਼ ਕੀਤੇ ਜਾਂਦੇ ਸੀ ਉਹ ਬਰਾਮਦ ਕੀਤਾ ਐਂਡ ਪਲੱਸ ਇਹਨਾਂ ਦੇ ਸਾਡੇ ਚਾਰ ਜਿਹੜੇ ਦੋਸ਼ੀ ਹੈਗੇ ਨੇ ਜਿਨ੍ਹਾਂ ਨੂੰ ਅਸੀਂ ਨਾਮਿਨੇਟ ਕੀਤਾ ਹਲੇ ਇਹਨਾਂ ਦੇ ਨਾਲ ਦੇ ਹੀ ਨੇ ਉਹਨਾਂ ਨੂੰ ਰੈਸਟ ਕਰਨਾ ਬਾਕੀ ਹੈ ਤਾਂ ਟੋਟਲ ਹਲੇ ਤੱਕ ਇਹ ਸਾਰੇ ਜਿਹੜੇ ਕ੍ਰਾਈਮ ਦੇ ਵਿੱਚ 18 ਵਿਅਕਤੀ ਜਿਹੜੇ ਹੈਗੇ ਨੇ ਹੁਣ ਤੱਕ ਫਿਗਰ ਆਊਟ ਹੋਏ ਨੇ ਜਿਨ੍ਹਾਂ 'ਚ ਅਸੀਂ ਅੱਥ ਨੂੰ ਅਰੈਸਟ ਕਰ ਚੁੱਕੇ ਆ 6 ਜਿਹੜੇ ਹੈਗੇ ਨੇ ਵਿਦੇਸ਼ ਦੇ ਵਿੱਚ ਬੈਠੇ ਨੇ ਉਹਨਾਂ ਨੂੰ ਜਿਹੜੇ ਲਿਆਉਣ ਵਾਸਤੇ ਜਿਹੜੀ ਉਹਨਾਂ ਨੂੰ ਨਾਮਿਨੇਟ ਅਸੀਂ ਕੀਤਾ ਹੋਇਆ ਪ੍ਰੋਪਰ ਤੇ ਜਿਹੜੀ ਲੀਗਲ ਸਾਡੀ ਕਾਰਵਾਈ ਹੈਗੀ ਹੈ ਸਾਡੀ ਐਕਸਟਰਡੀਸ਼ਨ ਦੀ ਕਾਰਵਾਈ ਹੁੰਦੀ ਹੈ ਜਾਂ ਸਾਡੀ ਹਵਾਲਗੀ ਵਾਲੀ ਜਿਹੀ ਹੁੰਦੀ ਹੈ ਸਾਰੀ ਕਾਰਵਾਈ ਜਿਹੜੇ ਸਾਡੇ ਡਿਪਲੋਮੈਟਿਕ ਚੈਨਲ ਨੇ ਉਹਨਾਂ ਦੇ ਜ਼ਰੀਏ ਜਿਹੜੀ ਅਮਲ ਵਿੱਚ ਲਿਆਂਦੀ ਜਾਏਗੀ ਇਹ ਚਾਰ ਜਿਹੜੇ ਵਿਅਕਤੀਗਰ ਇਹਨਾਂ ਤੇ ਅਸੀਂ ਨਾਮਿਨੇਟ ਕੀਤੇ ਇਹਨਾਂ ਨੂੰ ਅਰੈਸਟ ਕਰਨਾ ਜਿਹੜਾ ਬਾਕੀ ਹੈ ਤਾਂ ਉਹ ਅਸੀਂ ਇਹਨਾਂ ਨੂੰ ਕਰਦਾਂ ਇਹ ਜਿਹੜੇ ਮੁਕਦਮੇ ਦੇ ਵਿੱਚ ਅਸੀਂ ਦੱਸ ਰਿਹਾ ਕਿ ਇਹਦੇ ਵਿੱਚ ਅਸੀਂ 307 ਦੇ ਜਿਹੜੇ ਮੁਕਦਮਾ ਜਿਹੜਾ ਹੈਗਾ ਉਹਨਾਂ ਦੇ ਜਿਹੜੇ ਜਦੋਂ ਇਹਨਾਂ ਨੇ ਗੋਲੀਆਂ ਚਲਾਈਆਂ ਐਕਸਟਰੈਕਸ਼ਨ ਕਾਲ ਦੇ ਨਾਲ ਨਾਲ 300 ਜਦੋਂ ਇਹਨਾਂ ਨੇ ਆ ਕੇ ਫਾਇਰਿੰਗ ਕੀਤੀ ਸੀ ਤਾਂ ਉੱਥੇ 196 ਨੂੰ ਮੁਕਦਮਾ 307 ਦਾ ਥਾਣਾ ਬੋਈਆਂ ਦੇ ਵਿੱਚ ਜਿਹੜਾ ਹੈਗਾ ਉੱਥੇ ਹੋਇਆ ਉਸ ਤੋਂ ਬਾਅਦ ਜਦੋਂ ਸਾਡੇ ਮਨਪ੍ਰੀਤ ਮਣੀ ਜਿਹੜਾ ਮੇਨ ਐਕਟਰ ਇਹਦੇ ਵਿੱਚ ਸਾਹਮਣੇ ਆਇਆ ਜਿਹੜਾ ਸੀ ਜਿਹਨੇ ਫਾਇਰਿੰਗ ਕੀਤੀ ਸੀ ਇਹਨੂੰ ਅਸੀਂ ਅਰੈਸਟ ਕੀਤਾ ਅਰੈਸਟ ਕਰਕੇ ਇਹਦੇ ਨਾਲ ਦਾ ਜਿਹੜਾ ਨਦੀਪ ਸੋਨ ਨੂੰ ਅਰੈਸਟ ਕਰਨ ਵਾਸਤੇ ਪੁਲਿਸ ਪਾਰਟੀ ਤਰਨਤਾਰਨ ਏਰੀਆ ਦੇ ਵਿੱਚ ਉਹਦੇ ਪਿੰਡ ਜਿਹੜਾ ਹੈਗਾ ਜਾਂਦੀ ਆ ਤਾਂ ਉਹ ਜਿਹੜਾ ਨਦੀਪ ਸੋਨ ਆਇਆ ਉਹ ਇੱਕ ਛਾਪੜੀ ਪਿੰਡ ਦੇ ਵਿੱਚ ਤਿੰਨ ਮੁੰਡਿਆਂ ਦੇ ਨਾਲ ਇੱਕ ਟੋਟਲ ਤਿੰਨੇ ਜਣੇ ਉੱਥੇ ਖੜੇ ਸੀ ਜਿਨ੍ਹਾਂ ਨੇ ਸਾਡੇ ਜਿਹੜਾ ਹੈਗਾ ਜਦੋਂ ਉੱਥੇ ਪੁਲਿਸ ਪਾਰਟੀ ਪਹੁੰਚਦੀ ਆ ਤਾਂ 19 6 ਨੂੰ ਉੱਥੇ ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਕੀਤੀ ਜਿਹਦੇ ਵਿੱਚ ਸਾਡੀ ਜਿਹੜਾ ਹੈਗਾ ਇੰਸਪੈਕਟਰ ਸਾਡੇ ਐਸਐਚਓ ਬਈਆਂ ਵੱਲੋਂ ਜਦੋਂ ਆਪਣੇ ਬਚਾਅ ਦੀ ਖਾਤਰ ਤੇ ਸੈਲਫ ਪ੍ਰਾਈਵੇਟ ਡਿਫੈਂਸ ਦੇ ਵਿੱਚ ਫਾਇਰਿੰਗ ਕੀਤੀ ਗਈ ਆ ਜੇ ਪਿਛਲੇ ਸਮੇਂ ਦੇ ਵਿੱਚ 2024 ਅਤੇ 25 ਦੇ ਜਿਹੜੇ ਵਿੱਚ ਕੁਝ ਸਾਡੇ ਕੋਲ ਵਾਰਦਾ ਤਾਂ ਜੜੀਆਂ ਹੋਈਆਂ ਸੀ ਐਕਸਟਰਸ਼ਨ ਰੈਂਸਮ ਕਾਲ ਦੀਆਂ ਜਿਹੜੇ ਕੇਸ ਸਾਹਮਣੇ ਆਏ ਸੀ ਜਿਹੜੇ ਫੋਨ ਦੇ ਜਿਹੜੇ WhatsApp ਨੰਬਰ ਹੈਗੇ ਨੇ ਉਹਨਾਂ ਦੇ ਉੱਪਰੋਂ ਜਿਹੜੀ ਕਾਲ ਕਰਕੇ ਜਿਹੜੇ ਬਿਜ਼ਨਸਮੈਨ ਏਰੀਆ ਦੇ ਹੈਗੇ ਨੇ ਉਹਨਾਂ ਨੂੰ ਕਾਲ ਕੀਤੀ ਜਾਂਦੀ ਸੀ ਜਾਂ ਜਿਹੜੇ ਵਿਅਕਤੀ ਜਿਹੜੇ ਰਿਚ ਬੰਦੇ ਸੀ ਉਹਨਾਂ ਨੂੰ ਕਾਲ ਕਰਕੇ ਅ ਪੈਸੇ ਦੀ ਜਿਹੜੀ ਹੈਗੀ ਉਹਨਾਂ ਨੂੰ ਮੰਗ ਕੀਤੀ ਜਾਂਦੀ ਸੀ ਐਂਡ ਨਾਲ ਇਹ ਜਿਹੜੇ ਥ੍ਰੈਟ ਕੀਤਾ ਜਾਂਦਾ ਸੀ ਕਿ ਜੇ ਕੋਈ ਤੁਸੀਂ ਪੈਸੇ ਨਹੀਂ ਦਿਓਗੇ ਤਾਂ ਤੁਹਾਨੂੰ ਜਿਹੜਾ ਹੈਗਾ ਮੌਤ ਦੇ ਘਾਟ ਤਾਰ ਦਿੱਤਾ ਜਾਊਗਾ ਤਾਂ ਇਸ ਤਰੀਕੇ ਜਿਹੜਾ ਹੈਗਾ ਕਿ ਸਾਰੇ ਅਸੀਂ ਪਰਚੇ ਦਰਜ ਕਰਕੇ ਜਿਹੜੇ FIR ਸਾਡੇ ਕੋਲੇ ਰਜਿਸਟਰਡ ਹੈਗੇ ਆ ਸੀ ਸਾਡੀ ਇਨਵੈਸਟੀਗੇਸ਼ਨ ਜਿਹਦੇ ਲਗਾਤਾਰ ਇਹਦੇ ਤੇ ਚੱਲ ਰਹੀ ਸੀ ਉਹ ਉਹਦੇ ਵਿੱਚ ਇਨਵੈਸਟੀਗੇਸ਼ਨ ਦੇ ਵਿੱਚ ਸਾਡੇ ਸਾਹਮਣੇ ਆ ਕੇ ਪੰਜ ਕੇਸ ਸਾਡੇ ਕੋਲੇ ਐਸੇ ਸੀ ਅੰਡਰ ਇਨਵੈਸਟੀਗੇਸ਼ਨ ਜਿਹੜੇ ਟਰੇਸ ਹੋਏ ਨੇ ਜਿਨ੍ਹਾਂ ਦੇ ਵਿੱਚ 50-50 ਲੱਖ ਦੀ ਜਿਹੜੀ ਹੈਗੀ ਰੈਨਸਮ ਕਾਲ ਜਿਹੜੀ ਐਕਸਟਰਸ਼ਨ ਦੀ ਜਿਹੜੀ ਹੈਗੀ ਐ ਕਾਲ ਕੀਤੀ ਗਈ ਸੀ ਤਾਂ ਅਸੀਂ ਉਹਦੇ ਵਿੱਚ ਜਿਹੜੇ ਹੈਗੇ ਹੈ ਘਰ ਵੀ ਕਰਦੇ ਹੋਏ ਆ ਸਾਡੀਆਂ ਟੀਮਸ ਅਸੀਂ ਜਿਸ ਤਰੀਕੇ ਨਾਲ ਭਰਾਈਆਂ ਹੋਏ ਅਸੀਂ ਜਿਹਦੇ ਵਿੱਚ ਸਾਡੇ ਡੀਐਸਪੀ ਸ਼ਾਹਕੋਟ ਮਿਸਟਰ ਅੰਕਾਰ ਸਿੰਘ ਬਰਾੜ ਸਾਡੇ ਡੀਐਸਪੀ ਉਹ ਜਿਹੜੇ ਡਿਟੈਕਟਿਵ ਵੀ ਇਹਦੇ ਵਿੱਚ ਹੈਗੇ ਸੀ ਐਂਡ ਸਾਡੇ ਪਲੱਸ ਜਿਹੜੇ ਐਸ ਐਚ ਓ ਸ਼ਾਹਕੋਟ ਇੰਸਪੈਕਟਰ ਬਲਵਿੰਦਰ ਸਾਡੇ ਐਸ ਐਚ ਓ ਲੋਈਆ ਇੰਸਪੈਕਟਰ ਲਾਲ ਸਿੰਘ ਟੀਸ ਵੱਖ-ਵੱਖ ਇਹਨਾਂ ਨੂੰ ਟਾਰਗੇਟ ਦਿੱਤੇ ਗਏ ਸੀ ਇਹਦੇ ਵਿੱਚ ਜਿਹੜਾ ਹੈਗਾ ਸੀ ਕੁੱਲ 8 ਵਿਅਕਤੀਆਂ ਨੂੰ ਹੁਣ ਅਰੈਸਟ ਕੀਤਾ ਹੈਗਾ ਜਿਹੜੇ 8 ਵਿਅਕਤੀ ਅਰੈਸਟ ਕੀਤੇ ਨੇ ਉਹਨਾਂ ਤੋਂ ਜਿਹੜੀ ਹੈਗੀ ਸਾਰੀ ਇਨਵੈਸਟੀਗੇਸ਼ਨ ਦੇ ਵਿੱਚ ਗੱਲ ਸਾਹਮਣੇ ਆਈ ਕਿ ਇਹਨਾਂ ਦੇ ਵਿੱਚ ਫੌਰੀਨ ਦੇ ਵਿੱਚ ਜਿਹੜੇ 6 ਵਿਅਕਤੀ ਇਸ ਤਰ੍ਹਾਂ ਦੇ ਪਾਏ ਗਏ ਨੇ ਜਿਹੜੇ ਫੌਰੀਨ ਦੇ ਵਿੱਚੋਂ ਕਾਲ ਕਰਦੇ ਸੀ ਜਿਨ੍ਹਾਂ ਦੇ ਵਿੱਚ ਮੇਨ ਇੱਕ ਜਰਮਨਜੀਤ ਜੰਮੂ ਜਿਹੜਾ ਤਰਨਤਾਰਨ ਏਰੀਆ ਦਾ ਜਿਹੜਾ ਗੋਇੰਦਵਾਲ ਸਾਹਿਬ ਏਰੀਆ ਜਿਹਦਾ ਪਿੰਡ ਪਿੰਡ ਦਾ ਉੱਥੇ ਦਾ ਰਹਿਣ ਵਾਲਾ ਹੈਗਾ ਤੇ ਰਾਜਗਿਰਨ ਜਿਹੜਾ ਹੈਗਾ ਇਹ ਲੋਈਆ ਥਾਣੇ ਦਾ ਇੱਕ ਗਗਨ ਯੂਐਸਏ ਚ ਸਤਨਾਮ ਸ਼ਹਿਰਾ ਪਨਵਾ ਦਾ ਐਂਡ ਨਵਦੀਪ ਗੱਲਾ ਇਹ ਯੂਕੇ ਦੇ ਵਿੱਚ ਹੈਗਾ ਜਗਦੀਪ ਜੱਗਾ ਵੀ ਯੂਕੇ ਦੇ ਵਿੱਚ ਆ ਇੱਕ ਜਿਹੜਾ ਹੈਗਾ ਇਹਨਾਂ ਜੋ ਸਤਰਾਮ ਸੱਤਾ ਜਿਹੜਾ ਉਹ ਕੈਨੇਡਾ ਜਾਂ ਜਮੀਨ ਕਿੰਗ ਪਿੰਕ ਉਹ ਹੈ ਰਹਿਣਾ ਤਾਂ ਇਹਨਾਂ ਦੇ ਵਿੱਚ ਜਿਹੜਾ ਜਰਮਨ ਹੈਗਾ ਉਹ ਐਂਡ ਸਾਰੇ ਜਿਹੜੇ ਬਾਹਰ ਬੈਠੇ ਹੈਗੇ ਨੇ ਇਹਨਾਂ ਨੇ ਕਹਿੰਗੇ ਕਿ ਇਹਨੇ ਇਕੱਠੇ ਹੀ ਹੈਗੇ ਨੇ ਆਪਸ ਦੇ ਵਿੱਚ ਇੰਟਰਕਨੈਕਟਡ ਨੇ ਸਾਰੇ ਤਾਂ ਇਹ ਇਹਨਾਂ ਨੂੰ ਟਾਰਗੇਟ ਵੱਖ-ਵੱਖ ਜਿਹੜੇ ਹੈਗੇ ਨੇ ਇਹਨਾਂ ਨੂੰ ਕਰਦੇ ਸੀ ਤਾਂ ਹੁਣ ਤਾਂ ਪੰਜ ਵਾਰ ਦਾ ਤਾਂ ਅਸੀਂ ਜਿਹੜੀਆਂ ਟ੍ਰੇਸ ਕੀਤੀਆਂ ਓਕੇ ਕਾਂਟ੍ਰੇਸ ਕਿਤੇ ਕਿੰਨੇ ਜਾਣੇ ਹੁਣ ਅਰੇਸਟ ਕਿਤੇ 16 ਅਸੀਂ 8 ਅਰੇਸਟ ਕਰ ਚੁੱਕੇ ਹਾਂ 6 ਜਿਹੜੇ ਫੌਰਮ ਦੇ ਵਿੱਚ ਬੈਠੇ ਨੇ ਐਂਡ 4 ਜਿਹੜੇ ਹਲੇ ਹੋਰ ਫਿਗਰ ਆਊਟ ਹੋਏ ਨੇ ਨਾਮਜ਼ਦ ਕੀਤੇ ਨੇ ਮਕਦਮਿਆਂ ਦੇ ਵਿੱਚ ਉਹਨਾਂ ਨੂੰ ਅਰੇਸਟ ਕਰਨਾ ਬਾਕੀ ਅਚ ਜਿਹੜਾ ਲੋਈਆ ਇਨਸੀਡੈਂਟ ਹੋਇਆ ਸੀ ਜਿਹਦੇ ਦੋਨ ਲਾਸ਼ਾਂ ਹੋਰਾਂ ਨੇ ਰੇਡ ਕਰੀ ਸੀ ਉਦੋਂ ਕੀ ਕੀ ਸਾਹਮਣੇ ਆਇਆ ਸੀ ਉਹਦੇ ਵਿੱਚ ਇਹ ਸੀ ਕਿ ਜਦੋਂ ਮਕਦਮੇ ਦੀ ਤਫ਼ਤੀਸ਼ ਦੇ ਸਬੰਧ ਦੇ ਵਿੱਚ ਇੱਕ ਮਨਪ੍ਰੀਤ ਮਣੀ ਨੂੰ ਅਸੀਂ ਗ੍ਰਿਫਤਾਰ ਕੀਤਾ ਸੀ ਉਹਨੂੰ ਨਾਲ ਲੈ ਕੇ ਜਿਹੜਾ ਹੈਗਾ ਦੋਸ਼ੀ 100 ਸੈਕਿੰਡ ਜਿਹੜਾ ਦੋਸ਼ੀ ਸੀ ਨਿਸ਼ਾਨਦੀ ਦੇ ਉੱਤੇ ਉਹਨਾਂ ਜਿਹੜਾ ਹੈਗਾ ਏਰੀਆ ਦੇ ਵਿੱਚ ਫੀਲਡ ਦੇ ਵਿੱਚ ਤਰਨਧਰ ਏਰੀਆ ਦੇ ਵਿੱਚ ਰੇਡ ਕੀਤੀ ਗਈ ਤਾਂ ਉੱਥੇ ਜਿਹੜਾ ਨਗਦੀਪ ਸੋਨਾ ਹੈਗਾ ਉਹਦੇ ਨਾਲ ਦੋ ਵਿਅਕਤੀ ਜਿਹੜੇ ਹੈਗੇ ਨੌਜਵਾਨ ਹੋਰ ਖੜੇ ਸੀ ਜਦੋਂ ਪੁਲਿਸ ਪਾਰਟੀ ਨੇ ਉਹਨਾਂ ਨੇ ਦੇਖਿਆ ਤਾਂ ਉਹਨਾਂ ਨੇ ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਕੀਤੀ ਤਾਂ ਸਾਡੇ ਜਿਹੜੇ ਐਸਐਚਓ ਲਈਆਂ ਹੈਗੇ ਨੇ ਇਹਨਾਂ ਨੇ ਆਪਣੇ ਬਚਾਅ ਦੀ ਖਾਤਰ ਜਦੋਂ ਜਵਾਬੀ ਫਾਇਰ ਕੀਤਾ ਤਾਂ ਉਹ ਇੱਕ ਗੁਰਸ਼ੇਵਕ ਸਿੰਘ ਨਾਮ ਦਾ ਜਿਹੜਾ ਨੌਜਵਾਨ ਨਵੀਬਸ ਉਹਨਾਂ ਦੇ ਵਾਂਟਡ ਅਕਿਊਜ਼ ਦਾ ਸਾਡਾ ਉਹਦੇ ਨਾਲ ਖੜਾ ਸੀ ਤਾਂ ਉਹਦੀ ਲੈਫਟ ਜਿਹੜੀ ਆਰਮ ਦੇ ਵਿੱਚ ਹਿੱਟ ਕੀਤਾ ਜਿਹੜਾ ਉਹਨੂੰ ਪ੍ਰੋਪਰ ਅਸੀਂ ਉਹਦੀ ਟ੍ਰੀਟਮੈਂਟ ਪੀਜੀਆਈ ਦੇ ਵਿੱਚ ਦਾਖਲ ਕਰਾ ਕੇ ਟ੍ਰੀਟਮੈਂਟ ਕਰਵਾਈ ਆ ਹੁਣ ਜਿਹੜਾ ਹੈਗਾ ਉਹ ਤੋਂ ਡਿਸਚਾਰਜ ਕਰਾ ਕੇ ਖਾਣਾ ਜਿਹੜਾ ਹੈਗਾ ਸਿਵਲ ਹਸਪੀਟਲ ਲੋਈਆਂ ਉਹਨੂੰ ਦਾਖਲ ਕਰਾਇਆ ਗਿਆ ਉੱਤੇ ਜਿਹੜਾ ਮਕਦਮਾ ਨੰਬਰ ਜਿਹੜਾ ਹੈਗਾ ਉੱਤੇ ਲੱਗ 307 ਨੰਬਰ ਮਕਦਮਾ ਦਰਜ ਕੀਤਾ ਗਿਆ 109 ਦੇ ਵਿੱਚ ਅੱਛਾ ਜਿਹੜੇ ਫੋਰਨ ਦੇ ਵਿੱਚ ਬੈਠੇ ਨੇ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਇਹ ਧਰਤ ਵਾਪਸ ਲਿਆਉਣਾ ਹੈ ਜਿਹੜੇ ਫੋਰਨ ਦੇ ਵਿੱਚ ਫਿਗਰ ਆਊਟ ਹੋਣੇ ਉਹਨਾਂ ਦਾ ਜਿਹੜਾ ਇਨਵੈਸਟੀਗੇਸ਼ਨ ਉਹ ਬ੍ਰਾਡ ਦਾ ਸਾਡਾ ਜਿਹੜਾ ਪ੍ਰੋਸੀਜਰ ਹੁੰਦਾ ਉਹ ਅਡਾਪਟ ਕਰਕੇ ਥਰੂ ਡਿਪਲੋਮੈਟਿਕ ਚੈਨਲ ਸਾਡੀ ਜਿਹੜੀ ਹੈਗੀ ਹਵਾਲਗੀ ਵਾਲੀ ਕਾਰਵਾਈ ਹੈਗੀ ਉਹ ਅਸੀਂ ਸ਼ੁਰੂ ਕਰਾਂਗੇ ਠੀਕ ਹੈ ਧੰਨਵਾਦ ਗੱਲਬਾਤ ਕਰਨ ਦਾ